ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਦੀਪ ਕੌਰ ਹੈ। ਮੈਂ ਪਿੰਡ ਕੰਡਿਆਲ ਦੀ ਹਾਂ। ਮੇਰਾ ਭਰਾ ਦਾ ਐਕਸੀਡੈਂਟ ਹੋ ਗਿਆ ਵਾ, ਉਹ ਮੰਜੀ ਤੇ ਪਿਆ ਵਾ। ਮੇਰੇ ਪਿਤਾ ਵੀ ਹੈ ਨਹੀਂ ਗੇ। ਮੇਰਾ ਵੱਡਾ ਭਰਾ ਹੀ ਮੇਰੇ ਪਿਓ ਵਰਗਾ ਸੀਗਾ, ਹੁਣ ਉਹ ਵੀ ਮੰਜੇ ਤੇ ਪੈ ਗਿਆ। ਉਹੀ ਮੈਨੂੰ ਪੜ੍ਹਾਉਂਦਾ ਲਿਖਾਉਂਦਾ ਸੀਗਾ, ਉਹੀ ਘਰ ਦਾ ਸਾਰਾ ਖਰਚਾ ਪਾਣੀ ਤੋਰਦਾ ਸੀਗਾ। ਉਹਨੂੰ 15-16 ਦਿਨ ਹੋ ਗਏ ਮੰਜੇ ਤੇ ਪਏ ਨੂੰ ਤੇ ਅਸੀਂ ਪਿੰਡ 'ਚ ਪੈਸੇ ਵੀ ਇਕੱਠੇ ਕੀਤੇ ਸੀ 15-16 ਹਜ਼ਾਰ, ਉਹ ਵੀ ਇੱਕ ਦਿਨ ਵਿੱਚ ਲੱਗ ਗਿਆ। ਸਾਡਾ ਅੱਜ ਤੱਕ ਦਾ 50,000 60 ਲੱਗ ਗਿਆ ਵਾ। ਹਰ ਰੋਜ਼ 4-4 5-5 ਹਜ਼ਾਰ ਦੀਆਂ ਦਵਾਈਆਂ ਆਉਂਦੀਆਂ, ਉਹਦੇ ਟੈਸਟ ਕੀਤੇ ਜਾਂਦੇ ਆ। ਹੁਣ ਉਹਦਾ ਆਪਰੇਸ਼ਨ ਹੋਣਾ ਵਾ, ਜਿਹਦੇ ਵਾਸਤੇ ਲੱਖ 1.5 ਲੱਖ ਦੀ ਜ਼ਰੂਰਤ ਆ। ਉਹ ਵੈਂਟੀਲੇਟਰ ਤੇ ਪਿਆ ਵਾ। ਮੇਰੀ ਮੰਮੀ ਅਮਰਜੀਤ ਕੌਰ। ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਆ ਤੇ ਸਾਡੇ ਬੈਂਕ ਅਕਾਊਂਟ ਵਿੱਚ ਵੱਧ ਤੋਂ ਵੱਧ ਜਿੰਨੀ ਸੇਵਾ ਹੋ ਸਕਦੀ ਆ ਕਰਾਓ ਤੇ ਜਿਹਦੇ ਕਾਰਨ ਮੈਂ ਆਪਦੇ ਭਰਾ ਦਾ ਇਲਾਜ ਕਰਾ ਸਕਾਂ। ਸਾਡੇ ਘਰ ਦੇ ਹਾਲਾਤ ਵੀ ਬਹੁਤ ਮਾੜੇ ਨੇ। ਜੇ ਅਸੀਂ ਪੈਸੇ ਉਹ 'ਤੇ ਇਲਾਜ ਲਈ ਪੈਸੇ ਵੀ ਵਿਆਜੋਂ ਫੜ ਕੇ ਲਾਏ ਨੇ ਤੇ ਜਿੰਨੀ ਵੀ ਹੋ ਸਕਦੀ ਉਨੀ ਮਦਦ ਕਰਿਓ ਸਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਅਸੀਂ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਭੈਣ ਨੂੰ ਮਿਲੇ ਆ ਜੀ। ਭੈਣ ਦਾ ਪਿੰਡ ਹੈਗਾ ਕੰਡਿਆਲ ਜੀ, ਜ਼ਿਲ੍ਹਾ ਮੋਗਾ, ਜੋ ਕਿ ਭੈਣ ਦਾ ਨਾਮ ਅਮਰਜੀਤ ਕੌਰ ਆ। ਇਹਨਾਂ ਦਾ ਨੌਜਵਾਨ ਬੇਟਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਸਿਰ ਵਾਲੀ ਵਾਰਡ ਦੇ ਵਿੱਚ ਦਾਖਲ ਆ ਜੀ। ਬੱਚੇ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਭੈਣ ਸਾਨੂੰ ਮਿਲੇ ਉੱਥੇ। ਭੈਣ ਦਾ ਨਾਮ ਅਮਰਜੀਤ ਕੌਰ ਆ ਜੀ। ਸੰਗਤ ਜੀ, ਬਹੁਤ ਜ਼ਿਆਦਾ ਸਖਤ ਪੈਸਿਆਂ ਦੀ ਲੋੜ ਆ ਪਰਿਵਾਰ ਨੂੰ। ਭੈਣ ਦੇ ਸਿਰ ਤੇ ਇਹਨਾਂ ਦੇ ਘਰ ਵਾਲਾ ਵੀ ਹੈ ਨਹੀਂ, ਬੱਚਿਆਂ ਦਾ ਪਿਓ ਵੀ ਹੈ ਨਹੀਂਗਾ। ਤੇ ਅਸੀਂ ਬੱਚੀ ਤੋਂ, ਤੁਸੀਂ ਵੇਖਿਆ ਹੀ ਆ, ਬੱਚੀ ਬੋਲ ਰਹੀ ਸੀ ਵਿੱਚ ਵੀ ਮੇਰਾ ਪਿਓ ਹੀ ਸੀਗਾ ਵੱਡਾ ਭਰਾ। ਸੰਗਤ ਜੀ, ਘਰ ਦੇ ਹਾਲਾਤ ਪਹਿਲਾਂ ਹੀ ਬਹੁਤ ਜ਼ਿਆਦਾ ਮਾੜੇ ਸੀਗੇ, ਜੋ ਕਿ ਹੁਣ ਇਹਨਾਂ ਦੇ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ 50-60 ਹਜ਼ਾਰ ਰੁਪਏ ਦੇ ਲਗਭਗ ਤਾਂ ਇਹ ਲਾ ਹੀ ਚੁੱਕੇ ਉਹਦੇ ਤੇ ਹੀ। ਸੰਗਤ ਜੀ, ਘੱਟੋ ਘੱਟ 1.5 ਲੱਖ ਰੁਪਏ ਦੀ ਜ਼ਰੂਰਤ ਹੈ ਇਹਨਾਂ ਨੂੰ। ਸਿਰ ਦਾ ਆਪਰੇਸ਼ਨ ਆ ਜੀ। ਸਿਰ ਦੀ ਦਵਾਈ ਬਹੁਤ ਜ਼ਿਆਦਾ ਮਹਿੰਗੀ ਆ। ਰੋਜ਼ ਦੇ 5-6 ਹਜ਼ਾਰ ਰੁਪਏ ਦੇ ਤਾਂ ਇਹਨਾਂ ਦਾ ਖਰਚਾ ਆ ਹੀ ਜਾਂਦਾ ਜੀ। ਬਹੁਤ ਜ਼ਿਆਦਾ ਮਹਿੰਗੇ ਟੀਕੇ ਲੱਗ ਰਹੇ ਆ ਤੇ ਆਪਰੇਸ਼ਨ ਦਾ ਖਰਚਾ ਵੀ ਬਹੁਤ ਜ਼ਿਆਦਾ। ਸੰਗਤ ਜੀ, ਤੁਹਾਡੇ ਸਹਿਯੋਗ ਦੀ ਲੋੜ ਆ। ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਤੁਸੀਂ ਜ਼ਰੂਰ ਪਰਿਵਾਰ ਤੱਕ ਪਹੁੰਚਾਓ ਜੀ।
ਭੈਣ ਦਾ ਨਾਂ ਅਮਰਜੀਤ ਕੌਰ ਆ ਜੀ। ਅਸੀਂ ਭੈਣ ਦਾ ਖਾਤਾ ਵੀ ਉੱਪਰ ਪਾਵਾਂਗੇ, ਇੱਕ ਨੰਬਰ ਵੀ ਛੱਡਾਂਗੇ, ਤੁਸੀਂ ਸੇਵਾ ਉਹਦੇ 'ਚ ਵੀ ਕਰ ਸਕਦੇ ਹੋ। 10, 20, 100, 50 ਜਿੰਨੀ ਵੀ ਤੁਸੀਂ ਸੇਵਾ ਕਰਨੀ ਆ ਜ਼ਰੂਰ ਕਰੋ, ਜੋ ਕਿ ਭੈਣ ਦਾ ਬੱਚਾ ਬਚ ਸਕੇ। ਸੰਗਤ ਜੀ, ਤੁਸੀਂ ਘਰ ਵੀ ਇਹਨਾਂ ਦਾ ਦੇਖ ਸਕਦੇ ਹੋ, ਟੈਲ ਬੱਤੇ ਤੇ ਛੱਤਾਂ ਇਹਨਾਂ ਦੀਆਂ, ਉਹ ਵੀ ਅਸੀਂ ਅੰਦਰੋਂ ਵੇਖੀਆਂ, ਚੋ ਰਹੀਆਂ ਸੀਗੀਆਂ। ਸੰਗਤ ਜੀ, ਜਿੰਨੀ ਵੀ ਤੁਸੀਂ ਵੱਧ ਤੋਂ ਵੱਧ ਸੇਵਾ ਕਰਨੀ ਆ, ਉਨੀ ਸੇਵਾ ਪਰਿਵਾਰ ਤੱਕ ਪਹੁੰਚਾਓ। ਭੈਣ, ਕੀ ਨਾਂ ਜੀ ਤੁਹਾਡਾ?
ਅਮਰਜੀਤ ਕੌਰ।
ਅਮਰਜੀਤ ਕੌਰ। ਪਿੰਡ ਕਿਹੜਾ ਤੁਹਾਡਾ?
ਕੰਡਿਆਲਾ।
ਕੰਡਿਆਲ ਹੀ। ਬੱਚੇ ਨੂੰ ਕੀ ਗੱਲ ਹੋਈ ਸੀਗੀ ਜੀ?
ਬੱਚੇ ਦੇ ਐਕਸੀਡੈਂਟ ਹੋਇਆ ਸੀ।
ਐਕਸੀਡੈਂਟ ਹੋਇਆ ਸੀ?
ਹਾਂਜੀ।
ਅੱਛਾ ਜੀ। ਤੇ ਆ ਤੁਹਾਡਾ ਘਰ ਆਪਦਾ ਹੀ ਹੈ ਇਹ?
ਹਾਂਜੀ।
ਤੇ ਬਾਈ ਦੀ ਕਿੰਨਾ ਟਾਈਮ ਹੋ ਗਿਆ ਡੈਥ ਹੋਈ ਨੂੰ ਜੀ?
3 ਸਾਲ, 15 ਤਰੀਕ ਨੂੰ 3 ਸਾਲ ਹੋ ਗਏ।
3 ਸਾਲ ਹੋ ਗਏ। ਠੀਕ ਹੈ ਜੀ।
ਹਾਂਜੀ।
ਸੰਗਤ ਜੀ, ਭੈਣ ਦੇ ਮੂੰਹੋਂ ਤੁਸੀਂ ਸੁਣ ਹੀ ਲਿਆ। ਭੈਣ ਦਾ ਨਾਮ ਅਮਰਜੀਤ ਕੌਰ ਆ ਜੀ, ਪਿੰਡ ਕੰਡਿਆਲ ਹੈ ਇਹਨਾਂ ਦਾ, ਜ਼ਿਲ੍ਹਾ ਮੋਗਾ। ਸੰਗਤ ਜੀ, ਤੁਹਾਡੇ ਸਹਿਯੋਗ ਦੀ ਲੋੜ ਆ। ਸਾਰਾ ਅੱਗੇ ਹੱਥ ਜੋੜ ਕੇ ਬੇਨਤੀ ਆ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਇਹਨਾਂ ਨੂੰ ਦਸਵੰਧ ਜ਼ਰੂਰ ਪਹੁੰਚਾਓ ਇਹਨਾਂ ਤੱਕ, ਜੋ ਕਿ ਇਹਨਾਂ ਦੇ ਨੌਜਵਾਨ ਬੱਚੇ ਦੀ ਜਾਨ ਬਚ ਸਕੇ। ਘਰ ਦਾ ਤਾਂ ਪਹਿਲਾਂ ਹੀ ਕੋਈ ਵਾਂਗਡੋਰ ਸੰਭਾਲਣ ਵਾਲਾ ਹੈ ਨਹੀਂ ਸੀ, ਇੱਕ ਉਹੀ ਬੱਚਾ ਸੀਗਾ ਜਿਹੜਾ ਇਹਨਾਂ ਦੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਬੱਚੇ ਦੇ ਵੀ ਸਿਰ ਦੇ ਵਿੱਚ ਸੱਟ ਵੱਜ ਚੁੱਕੀ ਆ, ਜੋ ਕਿ ਬਹੁਤ ਹੀ ਸੀਰੀਅਸ ਹਾਲਤ ਦੇ ਵਿੱਚ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਦਾਖਲ ਆ ਜੀ। ਤੇ ਬੱਚੇ ਨੂੰ ਹਜੇ ਤੱਕ ਕੋਈ ਸੁਰਤ ਨਹੀਂ, ਵੈਂਟੀਲੇਟਰ ਲੱਗਿਆ ਹੋਇਆ। ਰੋਜ਼ ਦਾ ਖਰਚਾ 5-6 ਹਜ਼ਾਰ ਰੁਪਏ ਖਰਚਾ ਆ ਰਿਹਾ। ਸੰਗਤ ਜੀ, ਤੁਹਾਡੇ ਸਹਿਯੋਗ ਦੀ ਲੋੜ ਆ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਜ਼ਰੂਰ ਦਿਓ, ਜੋ ਕਿ ਇਹਨਾਂ ਭੈਣਾਂ ਦਾ ਕੋਈ ਵਾਲੀ ਵਾਰਸ ਤਾਂ ਬਚ ਜੇ, ਨਹੀਂ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਜਾਣੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।